ਗੁਰੂ ਪਿਆਰਿਓ, ਸੁਪਨੇ ਵੀ ਮਨੁੱਖੀ ਜੀਵਨ ਦੀ ਇੱਕ ਬੁਝਾਰਤ ਦੇ ਵਾਂਗ ਹੀ ਆ। ਅਸੀਂ ਸਾਰੇ ਸੁਪਨੇ ਵੇਖਦੇ ਹਾਂ, ਪਰ ਇਹਨਾਂ ਦੇ ਕਾਰਨਾਂ ਬਾਰੇ ਪੂਰਨ ਤੌਰ ਤੇ ਅਜੇ ਤੱਕ ਨਿਸ਼ਚੇ ਨਾਲ ਕੁਝ ਦੱਸਿਆ ਨਹੀਂ ਜਾ ਸਕਦਾ। ਪਰ ਮਹਾਂਪੁਰਖ ਜਿਹੜੇ ਹੁੰਦੇ ਆ ਰੱਬ ਦੇ ਪਿਆਰੇ, ਉਹ ਜ਼ਿੰਦਗੀ ਦੇ ਗੁੱਝੇ ਭੇਦ ਖੋਲ੍ਹ ਦਿੰਦੇ ਆ। ਤਾਂ ਇਸ ਤਰ੍ਹਾਂ ਹੀ ਹੋਇਆ ਸੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਾਸ ਕੋਈ ਪ੍ਰੇਮੀ ਚੱਲ ਕੇ ਆਇਆ। ਕਹਿਣ ਲੱਗਾ, ਮਹਾਂਪੁਰਖੋ, ਮੈਂ ਬੇਨਤੀ ਕਰਨੀ ਆਪ ਜੀ ਦੇ ਚਰਨਾਂ ਵਿੱਚ ਕਿ ਮੈਨੂੰ ਬੁਰੇ ਸੁਪਨੇ ਬਹੁਤ ਜ਼ਿਆਦਾ ਆਉਂਦੇ ਆ। ਅਕਸਰ ਹੀ ਕਈ ਵਾਰੀ ਤਾਂ ਇੰਨਾ ਡਰਾਉਣਾ ਸੁਪਨਾ ਆ ਜਾਂਦਾ, ਮੇਰੀ ਨੀਂਦ ਤੱਕ ਖੁੱਲ੍ਹ ਜਾਂਦੀ ਆ, ਮੈਂ ਧਰਵਕ ਜਾਂਦਾ, ਮੈਂ ਡਰ ਜਾਂਦਾ, ਇਹਦਾ ਕਾਰਨ ਕੀ ਆ? ਮਹਾਂਪੁਰਖ ਕਹਿਣ ਲੱਗੇ, ਰੱਬ ਦੇ ਪਿਆਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ, ਦੇਖੋ ਜੀ, ਸਾਡਾ ਅਤੀਤ ਜਿਹੜਾ ਹੁੰਦਾ, ਬੀਤਿਆ ਸਮਾਂ ਹੁੰਦਾ, ਉਹਦੇ ਵਿੱਚ ਕੁਝ ਯਾਦਾਂ ਪਈਆਂ ਰਹਿੰਦੀਆਂ ਨੇ, ਜਾਂ ਆਉਣ ਵਾਲੇ ਦੀ ਸਮੇਂ ਦੀ ਚਿੰਤਾ, ਇਹਦੇ ਵਿੱਚ ਸਾਡਾ ਮਨ ਹੁੰਦਾ। ਤੇ ਕੀ ਹੁੰਦਾ, ਕਈ ਵਾਰੀ ਜਦੋਂ ਰਾਤ ਨੂੰ ਅਸੀਂ ਬਿਨਾਂ ਪਾਠ ਕੀਤਿਆਂ, ਬਿਨਾਂ ਮਾਲਾ ਫੇਰਿਆਂ, ਬਿਨਾਂ ਵਾਹਿਗੁਰੂ ਦਾ ਸਿਮਰਨ ਕੀਤਿਆਂ, ਇਹ ਚੀਜ਼ਾਂ ਕਰਦੇ ਆਂ ਵੀ ਸੌਂ ਜਾਂਦੇ ਹਾਂ। ਸਾਡੀ ਜਿਹੜੀ ਨੀਂਦ ਆ ਬਾਣੀ ਦੇ ਅਨੁਸਾਰ ਨਹੀਂ ਹੁੰਦੀ, ਸਾਡਾ ਜਿਹੜਾ ਜੀਵਨ ਆ ਗੁਰਮੁਖਾਂ ਵਾਲਾ ਨਹੀਂ ਹੁੰਦਾ, ਉਦੋਂ ਸਾਨੂੰ ਡਰਾਉਣੇ ਸੁਪਨੇ ਆਉਂਦੇ ਆ। ਤੇ ਇਹਨਾਂ ਨੂੰ ਰੋਕਣ ਦੇ ਬੜੇ ਕਾਰਨ ਕੀਤੇ ਜਾਂਦੇ ਆ, ਬਹੁਤ ਉਪਾਅ ਕੀਤੇ ਜਾਂਦੇ, ਪਰ ਰੋਕਦਿਆਂ ਨਹੀਂ ਇਹ ਰੁਕਦੇ, ਇਸ ਤਰ੍ਹਾਂ ਨਹੀਂ ਹੁੰਦਾ। ਤਾਂ ਬਾਬਾ ਨੰਦ ਸਿੰਘ ਜੀ ਕਹਿੰਦੇ, ਕੀਰਤਨ ਸੋਹਿਲਾ ਦੀ ਬਾਣੀ ਪੜ੍ਹ ਕੇ ਜਿਹੜੇ ਜਿਹੜੇ ਗੁਰਮੁਖ ਪਿਆਰੇ ਸੌਂ ਜਾਂਦੇ ਆ, ਉਹਨਾਂ ਨੂੰ ਇੱਦਾਂ ਦੇ ਡਰਾਉਣੇ ਸੁਪਨੇ ਕਦੇ ਵੀ ਨਹੀਂ ਆਉਂਦੇ। ਬਾਕੀ ਰਹੀ ਗੱਲ, ਸਾਡੀਆਂ ਕਈ ਉਲਝਣਾਂ ਜਿਹੜੀਆਂ ਹੁੰਦੀਆਂ ਨੇ, ਕਈ ਵਾਰੀ ਰੱਬ ਦੇ ਪਿਆਰੇ ਸੁਪਨਿਆਂ ਰਾਹੀਂ ਸੁਲਝਾ ਦਿੰਦੇ ਆ। ਕਈ ਚੀਜ਼ਾਂ ਸਾਡੇ ਨਾਲ ਅਸਲ ਜ਼ਿੰਦਗੀ ਵਿੱਚ ਵਾਪਰਨੀਆਂ ਹੁੰਦੀਆਂ ਨੇ, ਮਹਾਂਪੁਰਖ ਗੁਰੂ ਮਹਾਰਾਜ ਜੀ ਸੁਪਨੇ ਰਾਹੀਂ ਉਹ ਚੀਜ਼ ਨੂੰ ਵਰਤਾ ਕੇ ਕੱਟ ਦਿੰਦੇ ਆ। ਹੋਣੀ ਤਾਂ ਹੁੰਦੀ ਆ ਚੀਜ਼, ਕਰਮਾਂ ਦੇ ਲੇਖ ਬਦਲ ਦਿੰਦੇ ਆ। ਇਸ ਕਰਕੇ ਇਹਦੇ ਬਾਰੇ ਬਹੁਤ ਸਾਰੀ ਖੋਜ ਹੋ ਚੁੱਕੀ ਆ। ਸਾਧ ਸੰਗਤ ਜੀ, ਸਦੀਆਂ ਤੋਂ ਬੰਦਾ ਕਹਿੰਦਾ ਆਇਆ ਕਿ ਸੁਪਨੇ ਦੇ ਵਿੱਚ ਮੈਂ ਪਤਾ ਨਹੀਂ ਕਿਹੜੇ ਸੰਸਾਰ ਵਿੱਚ ਚਲਾ ਗਿਆ, ਮੈਨੂੰ ਹੋਰ ਹੀ ਦੁਨੀਆ ਵਿੱਚ ਲੈ ਗਏ ਸੁਪਨੇ, ਜੋ ਸੋਚਿਆ ਨਹੀਂ ਸੀ ਉਹ ਗੱਲਾਂ ਵੀ ਹੋ ਗਈਆਂ। ਹੁਣ ਜਦੋਂ ਕਈ ਵਾਰੀ ਅਸੀਂ ਕੁਝ ਵਿਗਿਆਨੀਆਂ ਦਾ ਜੀਵਨ ਵੀ ਪੜ੍ਹਦੇ ਹਾਂ, ਤਾਂ ਉਦੋਂ ਸਾਨੂੰ ਪਤਾ ਲੱਗਦਾ ਵੀ ਰੇਡੀਅਮ ਦੀ ਕਾਢ ਕੱਢਣ ਵਾਲੀ ਮੈਰੀ ਕਿਊਰੀ ਨੂੰ ਰੇਡੀਅਮ ਦਾ ਜਿਹੜਾ ਫਾਰਮੂਲਾ ਸੁਪਨੇ 'ਚ ਹੀ ਸੁੱਝਿਆ ਸੀ। ਦੇਖੋ, ਸੁਪਨੇ ਫਿਰ ਜਿਹੜੇ ਆ ਇਹ ਬੰਦੇ ਨੂੰ ਡਰਾ ਵੀ ਦਿੰਦੇ ਆ, ਕਈ ਵਾਰੀ ਧਰਵਕ ਵੀ ਜਾਂਦਾ ਬੰਦਾ। ਸੁਪਨੇ ਕਈ ਵਾਰੀ ਜ਼ਿੰਦਗੀ ਨੂੰ ਸਵਾਰ ਵੀ ਦਿੰਦੇ ਆ, ਸੁਲਝਾ ਵੀ ਦਿੰਦੇ ਆ। ਕਈ ਐਸੇ ਗੁਰਮੁਖ ਆ ਜਿਨ੍ਹਾਂ ਨੂੰ ਸੁਪਨੇ ਵਿੱਚ ਹੀ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਆ, ਸੁਪਨੇ ਵਿੱਚ ਹੀ ਉਹਨਾਂ ਦੀ ਡਿਊਟੀ ਲੱਗੀ ਆ, ਸੁਪਨੇ ਵਿੱਚ ਹੀ ਸਭ ਕੁਝ ਠੀਕ ਹੋ ਗਿਆ। ਇਹ ਚੀਜ਼ਾਂ ਕਿਵੇਂ ਵਰਤ ਜਾਂਦੀਆਂ ਨੇ? ਫਿਰ ਉਹ ਪ੍ਰੇਮੀ ਨੇ ਜਦੋਂ ਸਵਾਲ ਪੁੱਛਿਆ ਬਾਬਾ ਨੰਦ ਸਿੰਘ ਜੀ ਨੂੰ, ਕਹਿਣ ਲੱਗੇ ਵੀ ਦੇਖੋ ਭਾਈ, ਜੇ ਤੁਸੀਂ ਆਪਣੇ ਨਿਤਨੇਮ ਨੂੰ ਵਧਾ ਦਿਓਗੇ, ਤੁਹਾਡੇ ਸੁਪਨੇ ਵੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਕਰਮਾਂ ਦਾ ਲੇਖਾ ਜੋਖਾ ਸੁਪਨੇ 'ਚ ਹੀ ਗੁਰੂ ਕੱਟ ਦੇਵੇਗਾ। ਲੋੜ ਆ ਗੁਰੂ ਨਾਲ ਜੁੜਨ ਦੀ, ਲੋੜ ਆ ਅੰਮ੍ਰਿਤ ਛਕਣ ਦੀ। ਇਹ ਵੀ ਕਿਹਾ, ਕਾਕਾ ਭਾਈ ਤੂੰ ਅੰਮ੍ਰਿਤ ਛਕ, ਫਿਰ ਤੇਰੀ ਜ਼ਿੰਦਗੀ ਵਧੀਆ ਬਣਨੀ ਆ, ਕਿਉਂਕਿ ਹਜੇ ਤੂੰ ਗੁਰੂ ਦਾ ਪਹਿਲਾ ਬਚਨ ਹੀ ਨਹੀਂ ਮੰਨਿਆ। ਸਾਬਤ ਸੂਰਤ ਹੋ ਕੇ ਰਹਿਤ ਵਹਿਤ ਰੱਖ ਕੇ ਫਿਰ ਜਦੋਂ ਅੰਮ੍ਰਿਤ ਛਕੇਗਾ ਸਭ ਕੁਝ ਠੀਕ ਹੋ ਜਾਵੇਗਾ। ਕਈ ਸੰਤ ਫਕੀਰਾਂ ਨੂੰ ਆਪਣੀ ਮੌਤ ਦਾ ਸੰਦੇਸ਼, ਕਈ ਬਾਦਸ਼ਾਹਾਂ ਨੂੰ ਆਪਣੇ ਤਖਤ ਉਲਟਣ ਦੇ ਸਮਾਚਾਰ ਪਹਿਲਾਂ ਸੁਪਨੇ 'ਚ ਮਿਲ ਜਾਂਦੇ। ਕੋਈ ਮਹਾਂਪੁਰਖ ਹੁੰਦੇ ਆ ਵੀ ਪਹਿਲਾਂ ਦੱਸ ਦਿੰਦੇ ਆ ਵੀ ਇੰਨੇ ਦਿਨਾਂ ਬਾਅਦ ਅਸੀਂ ਚਲੇ ਜਾਣਾ, ਦੁਨੀਆ ਤੋਂ ਚਲੇ ਜਾਣਾ, ਸੰਸਾਰ ਤੋਂ ਚਲੇ ਜਾਣਾ। ਕਿਵੇਂ ਦੱਸ ਦਿੰਦੇ? ਕਈ ਵਾਰੀ ਉਹਨਾਂ ਨੂੰ ਆਤਮਿਕ ਗਿਆਨ ਸੁਪਨਿਆਂ ਰਾਹੀਂ ਮਿਲਦਾ। ਇਹ ਗੱਲ ਸੱਚ ਆ, ਭਾਵੇਂ ਕਿ ਇਹ ਸੰਤੋਖਜਨਕ ਉੱਤਰ ਕਈਆਂ ਨੂੰ ਮਿਲਦਾ ਹੀ ਨਹੀਂ, ਲੱਭਦਾ ਹੀ ਨਹੀਂ ਵੀ ਸੁਪਨੇ ਆਉਂਦੇ ਕਿੱਥੋਂ ਆ, ਸੁਪਨੇ ਕਿਵੇਂ ਆ ਜਾਂਦੇ ਆ, ਇਹ ਆਉਂਦੇ ਕਿੱਥੋਂ ਆ। ਇਹ ਸਾਡੀ ਚੇਤਨਾ ਵਿੱਚੋਂ ਹੀ ਆਉਂਦੇ ਆ ਜੀ। ਸੁਪਨਿਆਂ ਰਾਹੀਂ ਅਸੀਂ ਜਿਹੜੇ ਮਨੁੱਖ ਆ ਉਹ ਆਪਣੀਆਂ ਪੁਰਾਣੀਆਂ ਯਾਦਾਂ ਨਾਲ ਜੁੜ ਜਾਂਦੇ ਆ। ਇਸੇ ਲਈ ਕਿਹਾ ਜਾਂਦਾ ਵੀ ਸੁਪਨੇ ਜਿਹੜੇ ਹੁੰਦੇ ਆ ਉਹ ਚੰਗੇ ਮੰਦੇ ਇਹ ਸਾਡੇ ਸਰੀਰ 'ਤੇ ਅਸਰ ਪਾਉਂਦੇ ਆ। ਧਰਵਕ ਜਾਂਦੇ ਆ, ਕਈ ਵਾਰੀ ਬੰਦਾ ਤਰੇਲੋ ਤਰੇਲੀ ਹੋ ਜਾਂਦਾ, ਪਸੀਨਾ ਆ ਜਾਂਦਾ, ਇੰਨਾ ਮਾੜਾ ਸੁਪਨਾ ਹੁੰਦਾ। ਬੱਚੇ ਅਕਸਰ ਡਰ ਜਾਂਦੇ ਆ। ਇਸ ਕਰਕੇ ਕਈਆਂ ਦਾ ਵਹਿਮ ਆ ਵੀ ਇਹ ਵੀ ਨੀਂਦ ਦੀ ਅਵਸਥਾ ਵਿੱਚ ਸਾਡੀ ਆਤਮਾ ਸਾਡੇ ਸਰੀਰ ਚੋਂ ਨਿਕਲ ਜਾਂਦੀ ਹੈ, ਇੱਧਰ ਉੱਧਰ ਭਟਕਦੀ ਆ ਤੇ ਸੁਪਨੇ ਉਹ ਭਟਕਣ ਦਾ ਲੇਖਾ ਜੋਖਾ ਪੇਸ਼ ਕਰਦੇ ਆ। ਇਹ ਵੀ ਗੱਲ ਠੀਕ ਨਹੀਂ ਹੈਗੀ। ਤਾਂ ਡਾਕਟਰ ਜਿਹੜੇ ਹੁੰਦੇ ਆ, ਵਿਗਿਆਨੀ ਜਿਹੜੇ ਹੁੰਦੇ ਆ, ਮਨੋਵਿਗਿਆਨੀ ਜਿਹੜੇ ਹੁੰਦੇ ਆ, ਉਹ ਸੁਪਨਿਆਂ ਨੂੰ ਹੋਰ ਤਰੀਕਿਆਂ ਨਾਲ ਵੇਂਹਦੇ ਆ। ਉਹ ਕਹਿੰਦੇ ਜਿਵੇਂ ਬਦ ਹਜਮੀ ਹੋ ਗਈ ਕੋਈ ਇਸ ਤਰ੍ਹਾਂ ਵੀ ਇਹ ਚੀਜ਼ਾਂ, ਸਰੀਰਕ ਜਿਹੜੀ ਹਾਲਤ ਠੀਕ ਨਾ ਹੋਣਾ, ਸਹੀ ਪੋਸਚਰ ਵਿੱਚ ਨਾ ਸੌਣਾ, ਜ਼ੁਕਾਮ ਹੋਣਾ, ਸ਼ੋਰ ਸ਼ਰਾਬਾ ਹੋਣਾ, ਡਰ, ਗੁੱਸਾ, ਚਿੰਤਾ ਇਹਨੂੰ ਦੱਬ ਲੈਣਾ, ਇਹਨਾਂ ਨਾਲ ਵੀ ਸੁਪਨੇ ਮਾੜੇ ਆਉਂਦੇ ਆ। ਇਹ ਚੀਜ਼ਾਂ ਹੋ ਜਾਂਦੀਆਂ ਨੇ। ਹੁਣ ਮਹਾਂਪੁਰਖਾਂ ਦੀ ਸੋਚਣੀ ਕੋਈ ਹੋਰ ਹੁੰਦੀ ਆ, ਡਾਕਟਰ ਵਿਗਿਆਨੀ ਥੋੜ੍ਹਾ ਹਟ ਕੇ ਸੋਚਦੇ ਆ। ਉਹ ਕਹਿ ਦਿੰਦੇ ਨੇ ਮਨੋਵਿਗਿਆਨੀ ਡਾਕਟਰ ਆਮ ਹੀ ਵੀ ਜਿਹੜੇ ਬੱਚੇ ਸੁੱਤੇ ਪਿਸ਼ਾਬ ਕਰ ਦਿੰਦੇ ਆ ਉਹਨਾਂ ਨੂੰ ਕੋਈ ਡਰਾਉਣਾ ਸੁਪਨਾ ਆਇਆ ਹੁੰਦਾ, ਇਸੇ ਕਰਕੇ ਹੀ ਹੁੰਦਾ ਵਾ ਵੀ ਬੱਚਿਆਂ ਨੂੰ ਮਾੜੇ ਸੁਪਨੇ, ਬੁਰੇ ਸੁਪਨੇ ਆਉਂਦੇ ਆ। ਇਸ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ, ਭਾਈ ਜੇ ਤੁਸੀਂ ਬਚਣਾ ਚਾਹੁੰਦੇ ਹੋ ਇਹਨਾਂ ਸੁਪਨਿਆਂ ਤੋਂ, ਇਹ ਬੁਰੇ ਸੁਪਨਿਆਂ ਤੋਂ, ਤਾਂ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ। ਵਾਹਿਗੁਰੂ ਦਾ ਸ਼ੁਕਰ ਕਰੋਗੇ, ਕੀਰਤਨ ਸੋਹਿਲੇ ਦੀ ਬਾਣੀ ਪੜ੍ਹੋਗੇ, ਬਹੁਤ ਵੱਡੀ ਕਿਰਪਾ ਹੋ ਜਾਵੇਗੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ।
ਹੁਣ ਤੁਸੀਂ ਇਹ ਦੇਖਿਆ ਹੋਣਾ, ਆਪਣੇ ਤੇ ਵੀ ਅਜਮਾ ਕੇ ਦੇਖਿਓ ਵੀ ਬਹੁਤੇ ਸੁਪਨੇ ਸਾਨੂੰ ਆਉਂਦੇ ਆ ਪਰ ਸਾਨੂੰ ਯਾਦ ਨਹੀਂ ਰਹਿੰਦੇ। ਸੁਪਨੇ ਯਾਦ ਉਹੀ ਰਹਿੰਦੇ ਆ ਜਿਹੜੇ ਨੀਂਦ ਖੁੱਲ੍ਹਣ ਤੋਂ ਕੁਝ ਪਲ ਪਹਿਲਾਂ ਆ ਰਹੇ ਹੁੰਦੇ ਆ। ਕਈ ਵਾਰੀ ਤਾਂ ਆਪਾਂ ਨੂੰ ਇੰਝ ਲੱਗਦਾ ਰਹਿੰਦਾ ਵੀ ਜਿਵੇਂ ਸਾਰੀ ਰਾਤ ਇੱਕ ਹੀ ਸੁਪਨਾ ਆਉਂਦਾ ਰਿਹਾ ਹੋਵੇ। ਅਸਲ ਦੇ ਵਿੱਚ ਇਹ ਨੀਂਦ ਖੁੱਲ੍ਹਣ ਤੋਂ ਪਹਿਲਾਂ ਦਾ ਆ ਰਿਹਾ ਸੁਪਨਾ ਹੁੰਦਾ। ਕਈ ਵਾਰੀ ਆਪਾਂ ਵੇਖਦੇ ਹਾਂ ਵੀ ਬੰਦੇ ਨੂੰ ਇੱਕ ਹੀ ਸੁਪਨਾ ਆਉਂਦਾ, ਜਿਵੇਂ ਜੰਗ ਵਿੱਚ ਲੜ ਰਹੇ ਫੌਜੀਆਂ ਨੂੰ ਘਿਰ ਜਾਣਾ, ਫੜੇ ਜਾਣਾ, ਫੱਟੜ ਹੋ ਜਾਣਾ, ਸੁਪਨੇ ਆਮ ਹੀ ਇੱਦਾਂ ਦੇ ਆਉਂਦੇ ਆ। ਤਾਂ ਥਕਾਵਟ, ਚਿੰਤਾ, ਬੇਆਰਾਮੀ, ਬਦਹਜ਼ਮੀ, ਇਹ ਸਾਰੀਆਂ ਹਾਲਾਤਾਂ ਜਿਹੜੀਆਂ ਨੇ ਇਹ ਡਰਾਉਣੇ ਸੁਪਨਿਆਂ ਨੂੰ ਜਨਮ ਦਿੰਦੀਆਂ ਨੇ। ਇਹ ਮਨੋਵਿਗਿਆਨ ਕਹਿੰਦਾ, ਕਿਉਂਕਿ ਥੋੜ੍ਹਾ ਜਿਹਾ ਮਨੋਵਿਗਿਆਨ ਵੀ ਆਪਾਂ ਸਮਝ ਲਾਂਗੇ, ਉਹਦੇ ਨਾਲ ਵੀ ਸੌਖਾ ਹੋ ਜਾਵੇਗਾ। ਪਰ ਜਦੋਂ ਆਪਾਂ ਅਧਿਆਤਮ ਵੱਲ ਆਉਂਦੇ ਹਾਂ, ਜਿਵੇਂ ਮਹਾਂਪੁਰਖਾਂ ਦਾ ਜੀਵਨ ਪੜ੍ਹਦੇ ਹਾਂ, ਤਾਂ ਸੁਪਨੇ ਆਇਆ ਭੀ ਗਿਆ। ਬਾਣੀ ਵਿੱਚ ਵੀ ਇਹ ਜ਼ਿਕਰ ਆਉਂਦਾ ਸੁਪਨਿਆਂ ਦਾ, ਕਿਉਂਕਿ ਬਾਣੀ ਵਿੱਚ ਹਰ ਗੱਲ ਆ, ਸਮਾਜ ਦੀ ਗੱਲ ਆ, ਰੱਬ ਦੀ ਗੱਲ ਤਾਂ ਹੈਗੀ ਹੋਈ ਆ, ਪਰ ਉਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਸੁਪਨੇ ਵਿੱਚ ਵੀ ਮਹਾਰਾਜ ਕਿਰਪਾ ਕਰਦੇ ਆ। ਤਾਂ ਇਹ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਸ਼ਬਦ ਨੇ, ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਮੇਰੇ ਸੁਪਨੇ ਵਿੱਚ ਵਾਹਿਗੁਰੂ ਪਰਮੇਸ਼ਰ ਦੇ ਮੈਨੂੰ ਦੀਦਾਰ ਹੋਏ। ਸੁਪਨਾ ਮੁੱਕਿਆ, ਉਹ ਚਲਾ ਗਿਆ ਵਾਹਿਗੁਰੂ ਪਰਮੇਸ਼ਰ ਮੇਰਾ ਮੁਰਸ਼ਿਦ। ਵਿਛੋੜੇ ਦੇ ਦੁੱਖ ਵਿੱਚ ਮੈਂ ਹੰਝੂ ਭਰ ਭਰ ਕੇ ਮੇਰੀ ਜੀਵ ਆਤਮਾ ਰੋਈ ਆ। ਆਏ ਨਾ ਸਕਾ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਈ। ਹੇ ਪਿਆਰੇ, ਮੈਂ ਨਿਮਾਣੀ ਜਿੰਦ ਤੇਰੇ ਪਾਸ ਨਹੀਂ ਆ ਸਕਦੀ, ਮੈਂ ਕਿਸੇ ਨੂੰ ਤੇਰੇ ਪਾਸ ਨਹੀਂ ਘੱਲ ਸਕਦੀ। ਆਓ ਸੁਭਾਗੀ ਨੀਂਦੜੀਏ, ਮਤ ਸੋ ਦੇਖਾਂ ਸੋਏ। ਮੈਂ ਨੀਂਦ ਅੱਗੇ ਤਰਲੇ ਕਰਦੀ ਹਾਂ ਵੀ ਹੇ ਭਾਗਾਂ ਵਾਲੀ ਸੋਹਣੀ ਨੀਂਦ, ਤੂੰ ਆ ਜਾ, ਤੇਰੇ ਰਾਹੀਂ ਮੈਨੂੰ ਆਪਣੇ ਵਾਹਿਗੁਰੂ ਦੇ ਦੀਦਾਰ ਹੋਣਗੇ। ਦੇਖੋ ਕਿੱਡੀ ਵੱਡੀ ਗੱਲ ਆ ਜੀ ਇਹ। ਮੇਰੇ ਕਹਿਣ ਦਾ ਭਾਵ ਇਹ ਆ ਵੀ ਉਹ ਨੀਂਦ ਵੀ ਭਲੀ ਆ ਜਿਹਦੇ ਵਿੱਚ ਰੱਬ ਦੀ ਯਾਦ ਆਉਂਦੀ ਆ, ਤੇ ਉਹ ਨੀਂਦ ਜਿਹਦੇ ਵਿੱਚ ਰੱਬ ਨੂੰ ਭੁੱਲ ਜਾਈਦਾ, ਉਹ ਨੀਂਦ ਵੀ ਕਾਹਦੀ ਨੀਂਦ ਆ, ਉਹ ਤਾਂ ਸਰਾਪ ਹੀ ਹੋ ਗਿਆ ਨਾ ਇੱਕ ਤਰ੍ਹਾਂ ਦਾ। ਇਸ ਕਰਕੇ ਮਹਾਂਪੁਰਖਾਂ ਨੇ ਉਹ ਆਏ ਹੋਏ ਪ੍ਰੇਮੀ ਨੂੰ ਕਿਹਾ, ਭਾਈ ਸਭ ਤੋਂ ਪਹਿਲਾਂ ਤਾਂ ਤੂੰ ਰਾਤ ਨੂੰ ਸੌਣ ਤੋਂ ਪਹਿਲਾਂ ਜੇ ਕੋਈ ਅਨਪੜ੍ਹ ਆ, ਉਹ ਬੰਦਾ ਵਾਹਿਗੁਰੂ ਵਾਹਿਗੁਰੂ ਦੀਆਂ ਮਾਲਾਂ ਫੇਰੇ, ਮਾਲਾ ਫੇਰ ਕੇ ਫਿਰ ਸੌਣਾ ਕਰੇ। ਤੇ ਜਿਹੜੇ ਪੜ੍ਹੇ ਲਿਖੇ ਆ ਉਹ ਕੀਰਤਨ ਸੋਹਿਲਾ ਦੀ ਬਾਣੀ ਕੰਠ ਕਰ ਲੈਣ, ਰਾਤ ਨੂੰ ਸੌਣ ਤੋਂ ਪਹਿਲਾਂ ਆਰਾਮ ਦੇ ਨਾਲ ਗੁਰੂ ਪਿਆਰਿਓ ਸਹਿਜ ਅਵਸਥਾ ਦੇ ਵਿੱਚ ਆ ਕੇ ਇਹ ਬਾਣੀ ਨੂੰ ਪੜ੍ਹ ਕੇ ਸੌਣ, ਬਹੁਤ ਗੁਰੂ ਦੀ ਕਿਰਪਾ ਹੋ ਜਾਵੇਗੀ, ਕਾਰਜ ਵੀ ਰਾਸ ਹੋਣਗੇ, ਮਨ ਨੂੰ ਟਿਕਾ ਵੀ ਆ ਜਾਵੇਗਾ। ਨਹੀਂ ਤਾਂ ਫਿਰ ਸੁਪਨੇ ਜਿਹੜੇ ਆ ਆਉਂਦੇ ਹੀ ਰਹਿਣੇ ਆ, ਡਰਾਉਣੇ ਆਉਂਦੇ ਰਹਿਣਗੇ। ਜੇ ਬਾਣੀ ਪੜ੍ਹ ਕੇ ਆਪਾਂ ਸੌਵਾਂਗੇ, ਸੁਪਨਾ ਵੀ ਆਵੇਗਾ ਨਾ, ਉਹ ਵੀ ਚੰਗਾ ਆਵੇਗਾ।
ਸੁਪਨਾ ਵੀ ਆਵੇਗਾ ਨਾ, ਉਹਦੇ ਵਿੱਚ ਮਾੜੇ ਕਰਮ ਕੱਟੇ ਜਾਣਗੇ। ਇਸ ਕਰਕੇ ਕਈ ਵਾਰੀ ਆਪਾਂ ਵੇਖਦੇ ਹਾਂ, ਆਪਾਂ ਬਿਨਾਂ ਸ਼ੁਕਰਾਨਾ ਕੀਤੇ ਉੱਠਦੇ ਹਾਂ, ਬਿਨਾਂ ਸ਼ੁਕਰਾਨਾ ਕੀਤੇ ਸੌਂ ਜਾਂਦੇ ਹਾਂ। ਇਹ ਸਭ ਤੋਂ ਮਾੜੀ ਗੱਲ ਹੈ ਜੀ। ਇਹੀ ਪਸ਼ੂ ਬਿਰਤੀ ਆ। ਬਾਬਾ ਨੰਦ ਸਿੰਘ ਜੀ ਕਹਿੰਦੇ ਜਨਮ ਜਿਹੜਾ ਹੈ ਉਹ ਮਨੁੱਖ ਦਾ ਵਾ, ਕਰਤੂਤ ਜਿਹੜੀ ਆ ਪਸ਼ੂਆਂ ਵਾਲੀ ਆ। ਕਰਤੂਤ ਪਸ਼ੂ ਕੀ ਮਾਨਸ ਜਾਤ। ਦੇਖੋ ਜੀ, ਕਰਤੂਤਾਂ ਜਿਹੜੀਆਂ ਹਨ ਉਹ ਤਾਂ ਪਸ਼ੂ ਵਾਲੀਆਂ ਹਨ ਜੀ, ਪਰ ਜਿਹੜੀ ਜੂਨੀ ਆ ਉਹ ਬੰਦੇ ਵਾਲੀ ਮਿਲੀ ਹੋਈ ਆ। ਮਾੜੀ ਗੱਲ ਆ। ਇਸ ਕਰਕੇ ਭਾਈ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ ਆਸੇ-ਪਾਸੇ ਸਾਡੇ ਅੰਦਰ, ਇਹ ਮਨ ਦੀ ਖੇਡ ਆ। ਕੁਝ ਮਨੋਵਿਗਿਆਨੀ ਆ, ਉਹਨਾਂ ਨੇ ਤਾਂ ਇਹ ਸਿੱਧ ਕਰਤੀ ਚੀਜ਼। ਦੇਖੋ ਵੀ ਹਰ ਬੰਦਾ ਆਪਣੀ ਉਮਰ ਦੇ ਲਗਭਗ 4 ਸਾਲ ਇਹ ਸੁਪਨੇ ਵੇਖਦਿਆਂ ਗੁਜ਼ਾਰਦਾ। ਸਾਨੂੰ ਨੀਂਦ ਜਿਹੜੀ ਆ ਚੱਕਰਾਂ ਵਿੱਚ ਹੀ ਆਉਂਦੀ ਆ। ਸੁਪਨਮਈ ਅਵਸਥਾ ਦੇ ਮਗਰੋਂ ਸੁਪਨੇ ਰਹਿਤ ਨੀਂਦਰ ਤੇ ਸੁਪਨਮਈ ਅਵਸਥਾ ਦਾ ਚੱਕਰ ਚੱਲਦਾ ਹੀ ਰਹਿੰਦਾ। ਦੇਖੋ, ਕਹਿਣ ਦਾ ਭਾਵ ਇਹ ਆ ਵੀ 4 ਸਾਲ ਬੰਦਾ ਆਪਣੀ ਜ਼ਿੰਦਗੀ ਦੇ ਸੁਪਨੇ ਵੇਖੀ ਜਾਂਦਾ, ਕਿਉਂਕਿ ਸਾਡੀ ਜਿਹੜੀ ਨੀਂਦ ਆ ਉਹ ਬਹੁਤ ਜ਼ਿਆਦਾ ਹੋਣ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ। ਉਹਦੇ ਵਿੱਚ ਸਾਨੂੰ ਸੁਪਨੇ ਵੀ ਆਉਣੇ ਆ। ਬਹੁਤੇ ਜ਼ਿੰਦਗੀ ਦਾ ਹਿੱਸਾ ਤਾਂ ਅਸੀਂ ਸੌਂ ਕੇ ਹੀ ਗੁਜ਼ਾਰ ਦਿੰਦੇ ਹਾਂ। ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਇਸ ਕਰਕੇ ਸਾਡੇ ਸਾਹ ਤੇ ਲਹੂ ਦੇ ਪ੍ਰਵਾਹ ਵਿੱਚ ਜਦੋਂ ਕਿਸੇ ਪ੍ਰਕਾਰ ਦੀ ਰੁਕਾਵਟ ਆਉਂਦੀ ਆ, ਉਦੋਂ ਵੀ ਡਾਕਟਰ ਕਹਿੰਦੇ ਸੁਪਨੇ ਆਉਂਦੇ ਆ ਸਾਨੂੰ ਬੁਰੇ। ਛਾਤੀ ਤੇ ਭਾਰ ਪੈ ਜਾਣਾ, ਜਾਂ ਫਿਰ ਜਰਾਬਾਂ ਪਾ ਕੇ ਸੌਣ ਨਾਲ ਕਸਮੇ ਜਿਹੇ ਕੱਪੜੇ ਪਾ ਲੈਣੇ, ਜਾਂ ਠੰਡ ਲੱਗਣ ਕਰਕੇ ਮੂੰਹ ਢੱਕ ਕੇ ਸੌਂ ਜਾਣਾ। ਇਸ ਤਰ੍ਹਾਂ ਕਰਨ ਦੇ ਨਾਲ ਵੀ ਬੁਰੇ ਸੁਪਨੇ ਜਿਹੜੇ ਆ ਬੰਦੇ ਨੂੰ ਆ ਜਾਂਦੇ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਮਨੋਵਿਗਿਆਨ ਆ ਜਿਹੜਾ ਉਹ ਹੋਰ ਤਰੀਕੇ ਨਾਲ ਸੋਚਦਾ ਹੈ, ਡਾਕਟਰ ਜਿਹੜੇ ਆ ਉਹਨਾਂ ਦੀ ਆਪਣੀ ਵਿੱਦਿਆ ਹੈ, ਮਹਾਂਪੁਰਖ ਜਿਹੜੇ ਆ ਉਹ ਰਮਜੀ ਗੱਲਾਂ ਨੂੰ ਖੋਲ੍ਹਦੇ ਆ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਆਖਿਆ, ਭਾਈ ਆਪਣਾ ਨਿਤਨੇਮ ਵਧਾਓ, ਸ਼ਾਮ ਨੂੰ ਗੁਰੂ ਸਾਹਿਬ ਜੀ ਨੂੰ ਸ਼ੁਕਰਾਨਾ ਕਰੋ, ਸਵੇਰੇ ਉੱਠਦੇ ਸਾਰ ਜਿਹਦੇ ਕਰਕੇ ਆ ਸਾਰੇ ਸੁੱਖ ਮਾਣਦੇ ਆ, ਜਿਹਨੇ ਖਾਣ ਲਈ ਬਹੁਤ ਪਦਾਰਥ ਦਿੱਤੇ ਆ, ਜਿਹਨੇ ਪਹਿਨਣ ਲਈ ਕੱਪੜਾ ਦਿੱਤਾ ਹੈ, ਜਿਹਨੇ ਸੌਣ ਵਾਸਤੇ ਸੁੰਦਰ ਸੇਜਾ ਦਿੱਤੀ ਆ ਨਾ, ਜਿਹ ਪ੍ਰਸਾਦ ਸੁਖ ਸੇਜ ਸੁਈਜੈ, ਉਹਦਾ ਸ਼ੁਕਰਾਨਾ ਕਰਨਾ ਬਣਦਾ ਹੈ। ਸ਼ੁਕਰਾਨਾ ਕਰਨਾ ਚਾਹੀਦਾ, ਪਰ ਬੰਦਾ ਭੁੱਲ ਗਿਆ ਹੈ। ਬੰਦਾ ਵਾਹਿਗੁਰੂ ਦਾ ਸ਼ੁਕਰਾਨਾ ਹੀ ਨਹੀਂ ਕਰਦਾ, ਕਿਉਂਕਿ ਇਹ ਕੀ ਬਣ ਗਿਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਹੈ ਤਾਂ ਬੰਦੇ ਦੀ ਸ਼੍ਰੇਣੀ ਵਿੱਚ, ਅਮਲ ਡੰਗਰਾਂ ਵਾਲੇ ਆ। ਲੋਕ ਪਚਾਰਾ ਕਰੈ ਦਿਨ ਰਾਤ, ਦਿਨੇ ਵੀ ਰਾਤ ਨੂੰ ਵੀ ਲੋਕਾਂ ਵਾਸਤੇ ਦਿਖਾਵਾ ਕਰੀ ਜਾਂਦਾ। ਪਰ ਬੰਦਾ ਇਹ ਨਹੀਂ ਜਾਣਦਾ, ਇਹ ਨਹੀਂ ਸਮਝਦਾ, ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਕਦੇ ਵੀ ਮੁਕਤ ਨਹੀਂ ਹੁੰਦਾ। ਬਾਹਰ ਭੇਖ ਅੰਤਰ ਮਲ ਮਾਇਆ। ਦਿਖਾਵੇ ਲਈ ਬੰਦਾ ਧਾਰਮਿਕ ਲਿਬਾਸ ਪਹਿਨਦਾ, ਬਾਬਾ ਨੰਦ ਸਿੰਘ ਜੀ ਨੇ ਫਰਮਾਇਆ, ਤੇ ਪਰ ਉਹਦੇ ਦਿਲ ਦੇ ਵਿੱਚ ਦੁਨੀਆਦਾਰੀ ਵਾਲੀ ਮੈਲ ਆ।
ਛਪਛ ਨਾਹੀ ਕਛ ਕਰੈ ਛਪਾਇਆ, ਤੇ ਬਾਹਰਲੇ ਭੇਖ ਨਾਲ ਛਪਾਉਣ ਦਾ ਯਤਨ ਕੀਤਿਆਂ ਮਨ ਦੀ ਮੈਲ ਲੁਕਦੀ ਨਹੀਂ। ਦੇਖੋ ਜੀ, ਇਹ ਮਨ ਦੀ ਮੈਲ ਲੁਕ ਜੂਗੀ? ਜੋ ਗੁਰੂ ਸਾਹਿਬ ਜੀ ਘਟਾਂ ਘਟਾਂ ਦੇ ਜਾਣਨਹਾਰ ਆ, ਕੀ ਉਹ ਸਾਡੇ ਮਨ ਦੇ ਵਿੱਚ ਕੀ ਚੱਲ ਰਿਹਾ, ਕੀ ਅਸੀਂ ਸੋਚਦੇ ਹਾਂ, ਕਿ ਗੁਰੂ ਨੂੰ ਪਤਾ ਨਹੀਂ ਲੱਗਦਾ? ਇਹੀ ਬੰਦੇ ਦਾ ਭੋਲਾਪਣ। ਇੱਥੇ ਆ ਕੇ ਬੰਦਾ ਚਲਾਕ ਸਮਝਦਾ, ਪਰ ਹੈ ਭੋਲਾ ਕਿ ਮੈਂ ਲੁੱਕ ਕੇ ਕੰਮ ਕਰਦਾ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ, ਪਰ ਰੱਬ ਉਹਨੂੰ ਦੇਖ ਰਿਹਾ, ਗੁਰੂ ਉਹਨੂੰ ਦੇਖ ਰਿਹਾ। ਇਸ ਕਰਕੇ ਗੁਰੂ ਪਿਆਰਿਓ, ਸਾਡੀ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਅਸੀਂ ਕੀ ਵੇਖ ਰਹੇ ਹਾਂ, ਕੀ ਆਸੇ-ਪਾਸੇ ਹੋ ਰਿਹਾ, ਲੋਕ ਜਿਹੜੇ ਆ ਉਹਨਾਂ ਦਾ ਜੀਵਨ ਕਿੱਦਾਂ ਦਾ ਹੋ ਰਿਹਾ, ਇਹ ਸਭ ਕੁਝ ਕਿਵੇਂ ਹੋ ਗਿਆ। ਸੁਪਨਿਆਂ ਦੀ ਗੱਲ ਨੂੰ ਇੱਕ ਪਾਸੇ ਆਪਾਂ ਰੱਖ ਦਿੰਨੇ ਆ, ਇਹ ਜ਼ਿੰਦਗੀ ਵੀ ਤਾਂ ਇੱਕ ਸੁਪਨਾ ਹੀ ਆ। ਜੈਸਾ ਸੁਪਨਾ ਰੈਣ ਕਾ ਤੈਸਾ ਉਹ ਸੰਸਾਰ। ਦੇਖੋ ਜੀ, ਜਿਹੜੀ ਦੁਨੀਆ ਵਾ ਇਹ ਵੀ ਇੱਕ ਖੁੱਲੀ ਅੱਖ ਦਾ ਸੁਪਨਾ, ਇਹਦੇ ਵਿੱਚ ਵੀ ਸਭ ਕੁਝ ਝੂਠ ਹੀ ਆ। ਜਿਵੇਂ ਸੁਪਨੇ 'ਚ ਸਭ ਕੁਝ ਝੂਠ ਹੁੰਦਾ, ਕਈ ਵਾਰੀ ਇੰਨਾ ਡਰਾਉਣਾ ਸੁਪਨਾ ਆ ਜਾਂਦਾ, ਅੱਖ ਖੁੱਲ੍ਹਦੀ ਆ, ਬੰਦਾ ਕਹਿ ਦਿੰਦਾ ਸ਼ੁਕਰ ਆ ਸੁਪਨਾ ਸੀ, ਪਰ ਇਹ ਵੀ ਤਾਂ ਇੱਕ ਸੁਪਨਾ ਹੀ ਆ ਨਾ। ਇਸ ਕਰਕੇ ਜੋ ਕੁਝ ਸਾਡੇ ਅਸਲੀ ਜੀਵਨ ਵਿੱਚ ਸੰਭਵ ਨਹੀਂ ਹੁੰਦਾ, ਕਈ ਵਾਰੀ ਸਾਨੂੰ ਸੁਪਨੇ 'ਚ ਮਿਲ ਜਾਂਦਾ, ਅਸੀਂ ਖੁਸ਼ ਹੋ ਜਾਂਦੇ ਹਾਂ, ਪੈਰ ਛੱਡ ਦਿੰਦੇ ਹਾਂ। ਪਰ ਜਦੋਂ ਅੱਖ ਖੁੱਲ੍ਹਦੀ ਆਪਾਂ ਕਹਿੰਦੇ ਲੈ ਤਾਂ ਸੁਪਨਾ ਸੀ, ਮੇਰੀ ਲਾਟਰੀ ਲੱਗ ਗਈ ਸੁਪਨੇ 'ਚ। ਫਿਰ ਇਹ ਵੀ ਇੱਕ ਸੁਪਨਾ ਹੀ ਆ, ਇਹਦੇ ਵਿੱਚ ਵੀ ਕੁਝ ਮਿਲ ਗਿਆ ਬੰਦਿਆ, ਤੂੰ ਉਹਦੀ ਹਉਮੈ ਨਾ ਕਰ, ਹੰਕਾਰ ਨਾ ਕਰ। ਇਹ ਮਹਾਂਪੁਰਖਾਂ ਨੇ ਫਿਰ ਦੱਸਿਆ, ਜਗ ਜੀਵਨ ਐਸਾ ਸੁਪਨੇ ਜੈਸਾ। ਬਹੁਤ ਸੁੰਦਰ ਪੰਕਤੀਆਂ ਨੇ ਬਾਣੀ ਦੀਆਂ। ਹੁਣ ਦੇਖੋ ਜੀ, ਬਾਣੀ ਸਾਨੂੰ ਵਾਰ-ਵਾਰ ਸਮਝਾ ਰਹੀ ਆ, ਭਗਤ ਕਬੀਰ ਜੀ ਸਮਝਾ ਰਹੇ ਆ, ਜਗ ਜੀਵਨ ਐਸਾ, ਇਹ ਬੰਦੇ ਦੀ ਜ਼ਿੰਦਗੀ ਕਿਹੋ ਜਿਹੀ ਆ? ਸੁਪਨੇ ਵਰਗੀ, ਸੁਪਨੇ ਵਰਗੀ ਆ, ਸੁਪਨੇ ਦੇ ਸਮਾਨ ਆ, ਸੁਪਨੇ ਦੇ ਬਰਾਬਰ ਆ। ਸਾਚ ਕਰ ਹਮ ਗਾਂਠ ਦੀਨੀ ਛੋੜ ਪਰਮ ਨਿਦਾਨੰ। ਇਸ ਕਰਕੇ ਸੱਚੇ ਖਜ਼ਾਨੇ ਨੂੰ ਭਗਤਾਂ ਨੇ ਪਾਇਆ। ਵੱਡੀਆਂ ਚੀਜ਼ਾਂ ਨੂੰ ਜਦੋਂ ਪਾਉਣਾ ਹੋਵੇ, ਨਿੱਕੀਆਂ ਚੀਜ਼ਾਂ ਉਦੋਂ ਛੱਡਣੀਆਂ ਪੈਂਦੀਆਂ। ਜਾਂ ਇਉਂ ਕਹਿ ਲਓ, ਜਦੋਂ ਬੰਦੇ ਨੂੰ ਸਮਝ ਆ ਜਾਂਦੀ ਆ ਵੀ ਮੈਂ ਤਾਂ ਕੰਕਰ ਪੱਥਰ ਇਕੱਠੇ ਕਰ ਰਿਹਾ, ਹੀਰੇ ਦੀ ਕੀਮਤ ਦਾ ਪਤਾ ਲੱਗਦਾ, ਕਹਿਣਾ ਨਹੀਂ ਪੈਂਦਾ ਕੰਕਰ ਪੱਥਰ ਰੋੜੇ ਹੱਥੋਂ ਸੁੱਟ ਦੇ, ਆਪਣੇ ਆਪ ਹੀ ਬੰਦਾ ਸੁੱਟ ਦੂਗਾ। ਜਿਸ ਦਿਨ ਬੰਦੇ ਨੂੰ ਕੀਮਤ ਦਾ, ਮਹਾਂਪੁਰਖ baba Nand Singh ji ਕਹਿੰਦੇ, ਸਵਾਸਾਂ ਦੀ ਕੀਮਤ ਦਾ ਜਦੋਂ ਪਤਾ ਲੱਗ ਗਿਆ ਬੰਦਿਆ, ਆਪੇ ਤੂੰ ਨਾਮ ਜਪਣ ਲੱਗ ਜਾਣਾ। ਅਜੇ ਬੰਦੇ ਨੂੰ ਸਵਾਸਾਂ ਦੀ ਕੀਮਤ ਦਾ ਨਹੀਂ ਪਤਾ, ਇਹ ਸੱਚ ਆ।
ਗੁਰੂ ਪਿਆਰਿਓ, ਅਜੇ ਬੰਦੇ ਨੇ ਇਹ ਜ਼ਿੰਦਗੀ ਨੂੰ ਸੁਪਨਾ ਮੰਨਿਆ ਹੀ ਨਹੀਂ, ਕਿਹਾ ਹੀ ਨਹੀਂ ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ, ਕਿਹਾ ਹੀ ਨਹੀਂ। ਜੈਸਾ ਸੁਪਨਾ ਰੈਣ ਕਾ ਤੈਸਾ ਇਹੋ ਸੰਸਾਰ। ਦੇਖੋ ਜੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਦੇ ਆ, ਐ ਮੇਰੇ ਭਟਕਦੇ ਮਨ, ਇਹ ਦੁਨੀਆ ਤਾਂ ਇਉਂ ਆ ਜਿਵੇਂ ਰਾਤ ਨੂੰ ਸੁੱਤੇ ਪਿਆਂ ਨੂੰ ਸੁਪਨਾ ਆਇਆ ਹੋਵੇ। ਦ੍ਰਿਸ਼ਟਮਾਨ ਸਭ ਬਿਨਸੀਐ ਕਿਆ ਲੱਗੇ ਗਵਾਰ, ਜੋ ਤੈਨੂੰ ਦਿਸ ਰਿਹਾ ਸਭ ਨਾਸਵੰਤ ਆ। ਕਿਉਂ ਇਹਨਾਂ ਚੀਜ਼ਾਂ ਨਾਲ ਮੋਹ ਬਣਾਈ ਜਾਂਦਾ? ਕਹਾ ਸੋ ਭਾਈ ਮੀਤ ਹੈ ਦੇਖ ਨੈਣ ਪਸਾਰ। ਕਿੱਥੇ ਆ ਤੇਰੇ ਵੀਰ, ਕਿੱਥੇ ਆ ਤੇਰੇ ਮਿੱਤਰ, ਕਿੱਥੇ ਤੇਰੇ ਦਾਦੇ ਪੜਦਾਦੇ ਤੈਨੂੰ ਛੱਡ ਕੇ ਚਲੇ ਗਏ। ਇੱਕ ਚਾਲੇ ਇੱਕ ਚਾਲ ਸੇ ਸਭ ਆਪਣੀ ਵਾਰ, ਕਈ ਚਲੇ ਗਏ ਕਈ ਚਲੇ ਜਾਣਗੇ ਆਪਣੀ ਵਾਰੀ ਸਿਰ ਪਰ। ਜਿਵੇਂ ਜਿਵੇਂ ਵਾਰੀ ਆਊਗੀ ਨਾ, ਸਾਰਿਆਂ ਨੇ ਤੁਰ ਜਾਣਾ ਇੱਥੋਂ। ਜਿਨ ਪੂਰਾ ਸਤਿਗੁਰ ਸੇਵਿਆ ਸੇ ਅਸਤਰ ਹਰ ਦਵਾਰ। ਜਿਹੜੇ ਸੱਚੇ ਗੁਰੂ ਦੀ ਘਾਲ ਕਮਾਉਂਦੇ ਆ, ਉਹ ਦੁਨੀਆ ਤੇ ਸਦਾ ਉਹਨਾਂ ਦਾ ਨਾਮ ਰਹਿੰਦਾ ਜੀ। ਰਹਿੰਦੀ ਦੁਨੀਆ ਤੱਕ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਇਹ ਦੁਨੀਆ ਤੇ ਸੱਚਾ ਗੁਰੂ ਪਰਮੇਸ਼ਰ ਰੱਬ ਦੇ ਪਿਆਰਿਆਂ ਦਾ ਨਾਮ ਰਹਿੰਦਾ। ਬਾਕੀ ਸਾਰੇ ਤੁਸੀਂ ਮੈਂ ਅਸੀਂ, 4 ਦਿਨ ਸਾਡੀ ਕੋਈ ਗੱਲ ਕਰੇਗਾ, 10 ਦਿਨ ਕਰ ਲੇਗਾ, ਜਾਂ ਜਿਨ੍ਹਾਂ ਨੂੰ ਸੁੱਖ ਦਿੰਦੇ ਸੀ ਸੁੱਖਾਂ ਵੇਲੇ ਚੇਤੇ ਆ ਜਾਇਆ ਕਰਾਂਗੇ। ਨਹੀਂ, ਕੌਣ ਕਿਹਦਾ ਨਾਮ ਦੁਨੀਆ ਤੇ ਹੈ? ਕਿੰਨੇ ਆਏ, ਕਿੰਨੇ ਵੱਡੇ ਵੱਡੇ ਅਮੀਰ ਉਮਰਾਵ, ਕਿੱਡੇ ਕਿੱਡੇ ਆਏ ਧਨਾਢ ਬੰਦੇ ਚਲੇ ਗਏ। ਸਿਕੰਦਰ ਵਰਗਿਆਂ ਨੂੰ ਖਾਲੀ ਹੱਥ ਜਾਣਾ ਪਿਆ। ਇਸ ਕਰਕੇ ਭਾਈ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਜ਼ਿੰਦਗੀ ਨੂੰ ਸੁਪਨਾ ਸਮਝਿਆ ਨਾ, ਮਹਾਂਪੁਰਖ ਕਹਿੰਦੇ ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹਿ ਗਿਆ, ਉਹ ਭਗਤ ਬਣ ਗਏ। ਉਹਨਾਂ ਨੇ ਮੰਨਿਆ ਵੀ ਆ, ਉਹਨਾਂ ਨੇ ਨਾਮ ਦੀ ਕਮਾਈ ਵੀ ਕੀਤੀ ਆ। ਇਸ ਕਰਕੇ ਇਹ ਸੁਪਨੇ ਜਿਹੜੇ ਆ, ਇਹਨਾਂ ਦਾ ਸੰਬੰਧ ਸਾਡੇ ਮਨ ਨਾਲ, ਸਾਡੇ ਕੀਤੇ ਕਰਮਾਂ ਨਾਲ ਆ। ਤੇ ਜੇ ਗੁਰੂ ਕਿਰਪਾ ਕਰ ਦਵੇ, ਬਾਣੀ ਪੜ੍ਹ ਕੇ ਅਸੀਂ ਸੌਵਾਂਗੇ, ਚੰਗੇ ਸੁਪਨੇ ਆਉਣਗੇ। ਅੱਵਲ ਤਾਂ ਸੁਪਨੇ ਆਉਂਦੇ ਹੀ ਨਹੀਂ, ਪਤਾ ਹੀ ਨਹੀਂ ਲੱਗਣਾ ਨੀਂਦ ਕਿੱਦਾਂ ਦੀ ਆ। ਥੋੜ੍ਹੀ ਨੀਂਦ ਵੀ ਜਿਹੜੀ ਆ ਉਹਦੇ ਵਿੱਚ ਵੀ ਥਕਾਵਟ ਲਹਿ ਜੇਗੀ, ਗੁਰੂ ਦੀ ਏਡੀ ਕਿਰਪਾ ਹੋ ਜੇਗੀ। ਜੇ ਸੁਪਨਾ ਆਵੇਗੀ, ਆਵੇ ਵੀ ਗਾ ਨਾ, ਕਈ ਵਾਰੀ ਆਪਾਂ ਕਹਿੰਦੇ ਮੈਂ ਤਾਂ ਬਾਣੀ ਪੜ੍ਹ ਕੇ ਪਿਆ ਸੀ, ਮੈਨੂੰ ਸੁਪਨਾ ਆ ਗਿਆ। ਤੇ ਸੁਪਨਾ ਜਿਹੜਾ ਮਾੜਾ ਆ ਗਿਆ, ਉਹਦੇ ਵਿੱਚ ਵੀ ਤੁਹਾਡੇ ਕਰਮ ਕੱਟੇ ਜਾਣਗੇ। ਸਮਝ ਲਓ ਅਸਲ ਜੀਵਨ 'ਚ ਹੋਣਾ ਸੀ ਜੋ ਸੁਪਨੇ ਵਿੱਚ ਗੁਰੂ ਨੇ ਕੱਟ ਦਿੱਤਾ। ਇਹ ਮਨ ਨੂੰ ਕੋਈ ਧਰਵਾਸ ਦੇਣ ਦੀ ਗੱਲ ਨਹੀਂ, ਇਹ ਬਾਣੀ ਸੱਚ ਆ। ਪਰ ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਤਾਂ ਸੁਪਨਿਆਂ ਦਾ ਆਉਣਾ ਜਾਣਾ, ਕਈ ਸੰਤਾਂ ਫਕੀਰਾਂ ਫੱਕਰਾਂ ਨੇ ਆਪਣਾ ਸੰਦੇਸ਼, ਕਈ ਬਾਦਸ਼ਾਹਾਂ ਨੇ ਆਪਣੇ ਤਖਤ ਉਲਟਣ ਦੇ ਸਮਾਚਾਰ ਸੁਪਨੇ 'ਚ ਹੀ ਦੇਖੇ ਆ। ਇਸ ਕਰਕੇ ਸਾਰੇ ਸੁਪਨੇ ਜਿਹੜੇ ਆ ਸੱਚ ਨਹੀਂ ਹੁੰਦੇ, ਕੁਝ ਸੁਪਨੇ ਜਿਹੜੇ ਹੁੰਦੇ ਆ ਸੱਚ ਵੀ ਹੁੰਦੇ ਨੇ।
ਉਹਨਾਂ ਦਾ ਸੰਬੰਧ ਸਾਡੇ ਅਸਲ ਜੀਵਨ ਦੇ ਨਾਲ ਵੀ ਹੁੰਦਾ ਹੈ। ਤਾਂ ਗੁਰੂ ਪਿਆਰਿਓ, ਕਈਆਂ ਨੂੰ ਇਹ ਜਿਹੜੇ ਵਹਿਮ ਆ ਮਨ ਦੇ ਵਿੱਚ ਕਿ ਅਸੀਂ ਜਿਹੜੇ ਆ ਚੰਗੀ ਨੀਂਦ ਸੌਵਾਂਗੇ ਰੱਬ ਨੂੰ ਭੁਲਾ ਕੇ, ਇਹ ਬਹੁਤ ਵੱਡਾ ਵਹਿਮ ਆ। ਇਹ ਕਦੇ ਪਾਲਿਓ ਨਾ ਵਹਿਮ। ਜੇ ਪਾਲ ਲਿਆ ਵੀ ਰੱਬ ਨੂੰ ਭੁਲਾ ਕੇ ਤੁਸੀਂ ਸੌਂ ਰਹੇ ਹੋ, ਜਿਹਨੇ ਤੁਹਾਨੂੰ ਸਭ ਕੁਝ ਦਿੱਤਾ, ਤੇ ਤੁਹਾਨੂੰ ਸੌਖੀ ਨੀਂਦ ਆ ਜਾਏਗੀ, ਆਨੰਦ ਭਰੀ ਨੀਂਦ ਆ ਜਾਏਗੀ, ਤੁਹਾਡਾ ਵਹਿਮ ਆ। ਇਹ ਵਹਿਮ ਨੂੰ ਕੱਢੋ ਬਾਹਰ, ਆਪਣੇ ਮਾਲਕ ਨੂੰ ਚੇਤੇ ਕਰੋ, ਆਪਣੇ ਰੱਬ ਨੂੰ ਚੇਤੇ ਕਰੋ, ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਮਹਾਰਾਜ ਦੀ ਬਾਣੀ ਕੰਠ ਕਰੋ। ਵੱਧ ਤੋਂ ਵੱਧ ਬਾਣੀ ਕੰਠ ਕਰੋਗੇ, ਅਭਿਆਸ ਹੋ ਜਾਵੇਗਾ। ਕਈ ਵਾਰੀ ਆਪਾਂ ਕਈ ਜਗ੍ਹਾ ਤੇ ਹੁੰਨੇ ਆ, ਗੁਟਕਾ ਸਾਹਿਬ ਨਹੀਂ ਹੁੰਦਾ, ਕੰਠ ਬਾਣੀ ਹੋਵੇਗੀ, ਇੱਕ ਤਾਂ ਗੁਰੂ ਨਾਲ ਪਿਆਰ ਬਣ ਜਾਏਗਾ, ਬਾਕੀ ਗੁਰਬਾਣੀ ਕੰਠ ਕਰਨ ਨਾਲ ਅਭਿਆਸੀ ਸਿੱਖ ਬਣ ਜਾਂਗੇ। ਇੱਕ ਦਿਨ ਉਹਦੀ ਵਿਚਾਰ ਵੀ ਕਰਨ ਲੱਗ ਜਾਵਾਂਗੇ। ਇਸ ਤਰ੍ਹਾਂ ਉਹ ਪ੍ਰੇਮੀ ਨੇ ਸਵਾਲ ਪੁੱਛਿਆ ਸੀ, ਬਾਬਾ ਨੰਦ ਸਿੰਘ ਜੀ ਨੇ ਇਹ ਜਵਾਬ ਦੇ ਦਿੱਤਾ, ਗੁੱਝੀਆਂ ਰਮਜ਼ਾਂ ਜਿਹੜੀਆਂ ਸੀ ਉਹ ਵੀ ਖੋਲ੍ਹ ਦਿੱਤੀਆਂ, ਬਹੁਤ ਸ਼ੁਕਰਾਨਾ ਕੀਤਾ। ਫਿਰ ਉਹ ਪ੍ਰੇਮੀ ਸੱਤ ਬਚਨ ਕਿਹਾ ਮਹਾਂਪੁਰਖਾਂ ਨੂੰ, ਕੀਰਤਨ ਸੋਹਿਲਾ ਦੀ ਬਾਣੀ ਪੜ੍ਹਨ ਲੱਗਾ। ਇੱਕ ਦਿਨ ਗੁਟਕਾ ਸਾਹਿਬ ਤੋਂ ਦੇਖ ਕੇ ਪੜ੍ਹਦਾ ਸੀ, ਦੂਜੇ ਦਿਨ ਜ਼ੁਬਾਨੀ, ਇਵੇਂ ਫਿਰ ਉਹਨੂੰ ਬਾਣੀ ਕੰਠ ਹੋ ਗਈ। ਗੁਰੂ ਪਿਆਰਿਓ, ਤੇ ਉਹ ਰਾਤ ਨੂੰ ਸੌਣ ਤੋਂ ਪਹਿਲਾਂ ਬਾਣੀ ਪੜ੍ਹਦਾ, ਫਿਰ ਉਹਨੂੰ ਡਰਾਉਣੇ ਸੁਪਨੇ ਆਉਣੇ ਬੰਦ ਹੋ ਗਏ, ਉਹਦਾ ਜੀਵਨ ਬਦਲਿਆ। ਆਪਾਂ ਵੀ ਆਪਣਾ ਜੀਵਨ ਬਦਲੀਏ, ਬਾਣੀ ਬਾਣੇ ਦੇ ਨਾਲ ਜੁੜਨਾ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।